ਸੁਲਤਾਨਪੁਰ ਲੋਧੀ ਚ ਆਏ ਦਿਨ ਗੁੰਡਾਗਰਦੀ ਦੀਆਂ ਕਟਨਾਵਾਂ ਵੱਧੀਆਂ ਜਾ ਰਹੀਆਂ ਨੇ ਤੇ ਅੱਜ ਫਿਰ ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਵਿਖੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਜਿੱਥੇ ਐਸਟੀਐਮ ਦਫਤਰ ਅਤੇ ਕਚੈਰੀ ਕੰਪਲੈਕਸ ਯੁੱਧ ਦਾ ਮੈਦਾਨ ਬਣ ਗਿਆ ਤੇ ਕੁਝ ਨੌਜਵਾਨਾਂ ਵੱਲੋਂ ਕਚੈਰੀ ਵਿੱਚ ਤਾਰੇ ਉੱਕਣ ਆਏ ਨੌਜਵਾਨ ਉੱਤੇ ਹਮਲਾ ਕਰਦਿਆਂ ਉਸਦੇ ਦੋਸਤ ਦੀ ਗੱਡੀ ਦੇ ਸ਼ੀਸ਼ੇ ਤੋੜ ਕੇ ਚਪਨਾ ਝੂਕ ਕਰ ਦਿੱਤੇ ਤੇ ਘਟਾ ਵਾਪਰਦਿਆਂ ਹੀ ਕੰਪਲੈਕਸ ਅੰਦਰ ਹੜਕਮ ਮਚ ਗਿਆ ਲੋਕ ਇੱਧਰ ਉੱਧਰ ਭੱਜਦੇ ਦਿਖਾਈ ਦਿੱਤੇ ਤੇ ਗੁੰਡਾਗਰਦੀ ਕਰਨ ਵਾਲੇ ਨੌਜਵਾਨਾਂ ਵੱਲੋਂ ਇੱਟਾ ਰੋੜੇ ਅਤੇ ਵਕ-ਵਕ ਹਥਿਆਰਾਂ ਦੇ ਨਾਲ ਗੱਡੀ ਦੇ ਸ਼ੀਸ਼ੇ ਜਿਹੜੇ ਨੇ ਉਹ ਤੋੜੇ ਗਏ ਨੇ ਤੇ ਗੱਡੀ 'ਚ ਮੌਜੂਦ ਨੌਜਵਾਨਾਂ ਵੱਲੋਂ ਪੱਜ ਕੇ ਆਪਣੀ ਜਾਨ ਜੜੀ ਆ ਬਚਾਈ ਗਈ ਜ਼ਿਕਰ ਇਹ ਹੋਗਾ ਕਿ ਕੋਰਟ ਕੰਪਲੈਕਸ ਨੂੰ ਨਿਆਂ ਦਾ ਮੰਦਰ ਮੰਨਿਆ ਜਾਂਦਾ ਹੈ ਤੇ ਉੱਥੇ ਹੀ ਆਪਣੇ ਹੱਕਾਂ ਦੀ ਰਾਖੀ ਦੇ ਲਈ ਹਰ ਮਜ਼ਲੂਮ ਜਿਹੜਾ ਹੈ ਉਹ ਨਿਆਂ ਪ੍ਰਾਪਤੀ ਕਰਦਾ ਹੈ ਪਰ ਉੱਥੇ ਬਾਹਰ ਹੀ ਅਜਿਹੀ ਘਟਨਾ ਦਾ ਵਾਪਰਨਾ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਉੱਤੇ ਵੱਡੇ ਸਵਾਲ ਖੜੇ ਕਰਦਾ ਤੇ ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਗੱਡੀ ਚਾਲਕ ਨੌਜਵਾਨ ਗਗਨਦੀਪ ਸਿੰਘ ਪੁੱਤਰ ਬੈਂਦ ਸਿੰਘ ਵਿਆਸੀ ਗੁਰ ਨਾਨਕ ਨਗਰ ਸੁਲਤਾਨਪੁਰ ਲੋਧੀ ਨੇ ਪੰਜਾਬ ਪੁਲਿਸ ਦੇ ਇੱਕ ਥਾਣੇਦਾਰ ਅਤੇ ਉਸ ਦੇ ਪੁੱਤਰਾਂ ਉੱਤੇ ਹਮਲੇ ਦੇ ਦੋਸ਼ ਲਗਾਏ ਨੇ ਉਹਨਾਂ ਨੇ આરોਪ ਲਗਾਉਂਦਿਆਂ ਕਿਹਾ ਹੈ ਕਿ ਆਪਣੇ ਦੋਸਤ ਹਰਮਨ ਚੀਮਾ ਅਤੇ ਕਸ਼ਿਸ਼ ਤੇ ਨਾਲ ਕਚੈੜੀ ਵਿੱਚ ਜਿਹੜੇ ਨੇ ਤਰੀਖ ਪੂਟਣ ਦੇ ਲਈ ਆਏ ਸੀ ਜਿੱਥੇ ਕਿ ਬਾਹਰ ਕੁਝ ਨੌਜਵਾਨ ਜਿਹੜੇ ਨੇ ਹਥਿਆਰਬੰਦ ਹੋ ਕੇ ਖੜੇ ਸਨ ਤੇ ਜਦੋਂ ਉਹ ਕੰਪਲੈਕਸ ਵਿੱਚ ਵਾਪਸ ਬਾਹਰ ਗੱਡੀ ਕੱਢਣ ਲੱਗੇ ਤਾਂ ਉਹਨਾਂ ਹਮਲਾਵਰਾਂ ਵੱਲੋਂ ਹਮਲਾ ਕਰ ਦਿੱਤਾ ਗਿਆ ਤੇ ਗੱਡੀ ਦੇ ਸ਼ੀਸ਼ੇ ਜਿਹੜੇ ਨੇ ਉਹ ਚਤਨਾ ਚੂਰ ਕਰ ਦਿੱਤੇ ਗਏ ਨੇ ਤੇ ਗੁੰਡਾ ਗਰਦੀ ਦਾ ਨੰਗਾ ਨਾਚ ਕੀਤਾ ਗਿਆ ਉਜੇ ਪਾਸੇ ਥਾਣਾ ਸੁਲਤਾਨਪੁਰ ਲੋਧੀ ਦੀ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਜੜੀ ਹੈ ਆਰੰਭ ਜਿਹੜੀ ਆਰੰਭ ਦੇ ਵਿੱਚ ਲੱਗੀ ਹੋਈ ਹੈ ਆ ਪੜਤਾਲ ਕੀਤੀ ਜਾ ਰਹੀ ਹੈ ਕਿ ਮਾਮਲਾ ਕੀ ਹੈ ਤੇ ਉੱਥੇ ਹੀ ਪੁਲਿਸ ਅਨੁਸਾਰ ਬਿਆਨ حاصل ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਠੀਕ ਹੈ ਜੀ ਸਰ। ਪ੍ਰਿੰਟ ਪਾ ਬਰਾਹੀਂ। ਠੀਕ ਹੈ ਜੀ। ਆਪਣੀ ਜਿਹੜਾ ਘਟਨਾ ਹੈ ਵਾਪਰੀ ਵੀ ਅਸੀਂ ਤਰੀਕ ਤੇ ਆਏ ਸੀ। ਤਰੀਕ ਮੁੰਡੇ ਦੀ ਹੀ ਆਪਣੇ ਅੱਜ। ਤਰੀਕ ਬਣੇ ਇੱਕ ਅੱਛੇ ਤੇ ਆਪਣੇ ਕਾਜੀ ਵੀ ਸੀ। ਅਸੀਂ ਤਰੀਕ ਪੈ ਗਈ ਹੈ। ਤਰੀਕ ਬਣਤ ਬਾਅਦ ਅਸੀਂ ਚੱਲੇ ਆ। ਗੱਡੀ ਤੇ ਘਲਾਰੀ ਲਿਆ ਕੇ ਘਟੀ ਚ ਪੈਣ ਲੱਗੇ ਆ। ਤੋਂ ਉਦੋਂ ਪੈ ਗਏ ਨੇ ਰਣਜੀਤ ਸਿੰਘ ਐਸਆਈ ਤੇ ਇੱਕ ਉਹਦਾ ਮੁੰਡਾ ਰੋਬਨ ਇੱਕ ਰੋਹਨ ਹੰਸ ਨਹੀਂ ਇੱਕ ਰੋਹਨ ਹੰਸ ਔਰ ਇੱਕ ਰੋਹਨ ਇਹ ਇਹ ਜਿਹੜੇ ਬਾਕੀਆਂ ਦੇ ਸਾਨੂੰ ਨਾਮ ਪਤਾ ਨਹੀਂਗਾ ਕਈ ਹੋਰ ਵੀ ਦੋ ਤਿੰਨ ਮੁੰਡੇ ਨਾਲ ਕਿਹੜਾ ਮਾਮਲਾ ਚੱਲ ਰਿਹਾ ਸੀ ਪੁਰਾਣਾ ਸਾਡੇ ਨਾਲ ਉਹਨਾਂ ਦਾ ਚੱਲਣ ਰਿਹਾ ਸੀ ਇੱਕ ਰੋਹਨ ਹੰਸ ਲੜਕਾ ਉਹਦੇ ਨਾਲ ਸਾਡੇ ਚੱਲਣ ਰਿਹਾ ਸੀ 26 ਦਾ ਕੇਸ ਚੱਲਣ ਰਿਹਾ ਸੀ ਅੱਜ ਤਰੀਕੇ ਗਏ ਹਨ ਪੰਡਤ ਵੀ ਨਾਲ ਹੀ ਪੰਡਤ ਵੀ ਨਾਲ ਹੀ ਰਣਜੀਤ ਸਿੰਘ ਐਸਆਈ ਬਿਲਕੁਲ ਨਾਲ ਠੀਕ ਹੈ ਜੀ ਹਾਂ ਜੀ ਸਰ ਮੇਰਾ ਨਾਮ ਗਗਨਦੀਪ ਸਿੰਘਾ ਜੀ ਅਸੀਂ ਇੱਥੇ ਖੜੇ ਪਏ ਸਾਰੇ ਜਣੇ ਮੈਂ ਬਾਪੂ ਜੀ ਹੁਣੀ ਸਾਰੇ ਜਣੇ ਖੜੇ ਗੱਡੀ ਇੱਥੇ ਲੱਗੀ ਹੋਈ ਸੀ ਤੁਹਾਡੀ ਆਹ ਸਾਈਡ ਤੇ ਇੱਧਰ ਤੇ ਅਸੀਂ ਖੜੇ ਪਏ ਤੇ ਉਹਨਾਂ ਦੇ ਮੁੰਡੇ ਦੀ ਤਰ੍ਹਾਂ ਤੇ ਜਿਹਦਾ ਤਰੀਕ ਸੀਗੀ ਦੋਹਾਂ ਜਾਣਿਆ ਤੇ ਮੈਂ ਬਾਪੂ ਜੀ ਹੁਣਾ ਕੋਲ ਖੜਾ ਪਿਆ ਸੀ ਨੋਰਮਲ ਹੀ ਖੜਾ ਪਿਆ ਨਾ ਉੱਦਾਂ ਮੱਧ ਆ ਕੇ ਖੜ ਜਾਂਦਾ ਜੀ ਖੜੇ ਪਏ ਸੀ ਕਿ ਇੱਥੇ ਸਾਰੇ ਜਣੇ ਖੜੇ ਪਏ ਸੀ ਅਸੀਂ ਕੁਝ 5 6 ਜਾਣੇ ਸੀਗੇ ਬਾਪੂ ਜੀ ਹੁਣੀ ਆ ਤੇ ਹੋਰ ਪੱਲੀ ਚਾਚੀ ਹੁਣੀ ਸਾਰੇ ਜਣੇ ਸੀਗੇ ਤੇ ਉਧਰੋਂ ਰਣਜੀਤ ਸਿੰਘ ਪੁਲਸੀਆ ਆਇਆ ਤੇ ਉਹਦਾ ਉਹ ਆਇਆ ਪਹਿਲਾਂ ਉਹ ਆ ਕੇ ਇੱਥੇ ਔਖਾ ਦਿੱਤਾ ਹੋ ਕੇ ਗਿਆ ਇਹਨਾਂ ਨਾਲ ਉਹਨਾਂ ਦੇ ਮੁੰਡੇ ਦੇ ਜਿੱਦਾਂ ਕੇਸ ਦੇ ਵਿੱਚ ਇਹਨਾਂ ਦੋਨਾਂ ਦੇ ਬੱਚਿਆਂ ਦੀ ਤਰੀਕ ਸੀਗੀ ਤੇ ਉਹ ਆ ਕੇ ਇੱਥੇ ਪਹਿਲਾਂ ਔਖਾ ਦਿੱਤਾ ਹੋ ਗਿਆ ਉੱਥੇ ਨਾ ਵਿਚਾਰੀ ਤੇ ਬਾਹਰ ਹੀ ਉਹਨਾਂ ਦੇ ਜਿਹੜਾ ਸਾਰੇ ਬੱਚੇ ਖੜੇ ਪਏ ਮੁੰਡੇ ਖੜੇ ਪਏ ਸੀਗੇ ਉਹਨਾਂ ਦੇ ਉਹਨਾਂ ਨੇ ਜਾ ਕੇ ਉੱਥੇ ਉਹਨਾਂ ਨੇ ਮੁੰਡਿਆਂ ਨੂੰ ਕਿੱਜ ਨਾਲ ਆ ਪਾਇਆ ਉੱਥੋਂ ਉਹਨਾਂ ਨੇ ਦੂਰੋਂ ਹੀ ਇੱਟਾ ਰੋੜੇ ਚਲਾਉਣੇ ਜਿੱਦਾਂ ਸ਼ੁਰੂ ਕਰਦੇ ਸੀਗੇ ਜਿੱਦਾਂ ਸਾਡੇ ਸਾਰਿਆਂ ਤੇ ਚਲਾਏ ਤੇ ਪੀਂਆਂ ਦੇ ਜਾਨੇ ਜਿੱਦਾਂ ਬੱਜੀ ਵੀ ਆ ਛੋਟੇ-ਪੋਤੇ ਬੱਜੇ ਤੇ ਸਾਰੇ ਜਾਨੇ ਆਪਣੇ-ਆਪਣੇ ਜਾਣ ਬਚਾ ਕੇ ਭੱਜ ਭੱਜਨ ਦੀ ਕੀਤੀ ਸਾਰੇ ਭੱਜ ਗਏ ਉਹਨਾਂ ਦੇ ਕੁਛ ਹੱਥ ਨਹੀਂ ਲੱਗੋ ਹਾਂ ਸਾਰੀ ਗੱਡੀ ਪੰਨ ਛੱਡੀ ਗਈ ਜਿਹੜੀ ਆ ਸਾਰੀ ਪਿੱਛੇ ਲੱਗੀ ਹੋਈ ਤੁਸੀਂ ਦੇਖ ਸਕਦੇ ਆ ਤੇ ਉਹਨਾਂ ਦੇ ਜਿੱਦਾਂ ਨਾਮ ਰঞ্জੀਤ ਸਿੰਘ ਪੁਲਸੀਆ ਉਹਦੇ ਮੁੰਡੇ ਰੋਹਿਨ ਤੇ ਰੋਬਿਨ ਇੱਕ ਨਾ ਇੱਕ ਦਾ ਨਾਮ ਲੂਬੀ ਰੋਹਨ ਹੰਸ ਤੇ ਪਵਨ ਮੁੰਡਾ ਪਵਨ ਦੀਪ ਕਹਿੰਦੇ ਉਰਫ ਇੱਕ ਕਰਨਲ ਲੋਹਰੀਆ ਤੇ ਬਾਕੀ ਅਣਪਛਾਤੇ ਮੁੰਡੇ ਨੇ ਬਸ ਇੰਨਾ ਹੀ ਆ ਕੋਈ ਨਿੱਜੀ ਦੁਸ਼ਮਣੀ ਨਹੀਂ ਸਾਡੀ ਜੀ ਜਿੱਦਾਂ ਆਉਂਦੇ ਜਾਂਦੇ ਲੰਘਦੇ ਵੜਦੇ ਵੀ ਜਿੱਦਾਂ ਆਈ ਜਾਂਦੀ ਦਾ ਨੋਰਮਲ ਕੋਈ ਸਾਨੂੰ ਕੋਈ ਹੈ ਨਹੀਂ ਤਾਨੂੰ ਕੋਈ ਦੁਸ਼ਮਣੀ ਉਹਨਾਂ ਨਾਲ ਨੋਰਮਲੀ ਮੈਂ ਇੱਥੇ ਆ ਕੇ ਖੜਾ ਪਿਆ ਸੀਗਾ ਤੇ ਉਹ ਆ ਕੇ ਇਹਨਾਂ ਦੇ ਏਟੇ ਰੋੜੇ ਸੱਡੋਣੇ ਚੋਣੇ ਸ਼ੁਰੂ ਕਰਦੇ ਆਂ ਖੰਡੇ ਬੋ ਖੰਡੇ ਦਾਤਰ بیسਬਾਲ ਸਾਰਾ ਕੁਝ ਬਾਕਾਇਦਾ ਵੀਡੀਓ ਬਣੀ ਪਈ ਹੈ ਸਾਡੇ ਮੁੰਡੇ ਨਾਲ ਉਹਨਾਂ ਦਾ ਝਗੜਾ ਚੱਲਦਾ ਹਾਂ ਜੀ ਸਾਡੇ ਜਿਹੜੀ ਕਚੈਰੀ ਵਿੱਚ ਧਰਨਾ ਵਾਪਰੀ ਹੈ ਕੀ ਹੈ ਨਾਮ ਲਿਖ ਸਾਨੂੰ ਹੁਣੇ ਇਹ ਇਨਫਰਮੇਸ਼ਨ ਮਿਲੀ ਸੀ ਕਿ ਕਚੈਰੀ ਦੇ ਪੁਲੀਟਕਲ ਅਰੋਰ ਹੈ ਪ੍ਰਸ਼ਾਸਨ ਅਸਰਨਾ ਪਹੁੰਚ ਰਿਹਾ ਹੈ ਲਈ ਮੌਕੇ ਤੇ ਪੱਗਿਆ ਇੱਕ ਗੱਡੀ ਆ ਜਿਹਦੇ ਸੀਸੇ ਟੁੱਟੇ ਪਏ ਆ ਤੇ ਉਹ ਹੈ ਉਹਨਾਂ ਵੈਰੀਫਾਈ ਕਰ ਰਹੇ ਤੇ ਬਾਰੇ ਕਿ ਕਿਹੜੀਆਂ ਪਾਰਟੀਆਂ ਕਹਿੰਦਾ ਨਹੀਂ ਸੀ ਥੋੜਾ ਠੀਕ ਹੈ ਤੇ ਤੁਹਾਨੂੰ ਜਲਦੀ ਉਹਨਾਂ ਦਫ਼ਤਰ ਰੈਕ ਕਰਕੇ ਦੇ ਕਚੈਰੀ ਪੁਲੀਟਕਲ ਨੌਜਵਾਨੇ ਉਹ ਵੀ ਵੈਰੀਫਾਈ ਕਰ ਰਹੇ ਹੈ ਜੇ ਕੀ ਗੱਲ ਸੀ ਇਹ ਜਦ ਅਸੀਂ ਆਈ ਹਾਂ ਮੁਕਤੀ ਫਿਰ ਜਿਹੜੇ ਸੀਸੇ ਟੁੱਟੇ ਪਏ ਆ ਇਹ ਉਸ ਤੋਂ ਬਾਅਦ ਆਪਾ ਦੇਖਦੇ ਜੇ ਕੋਈ ਕਾਰਵਾਈ ਕੀਤੀ ਜੇ ਸਰਕਾਰ ਕੀਤਾ ਮੌਕੇ ਦੇ ਫੜਿਆ ਜੀ ਇਹ ਜੀ ਇਹੀ ਆਏ ਆ ਅਜੇ ਹੁਣ ਮੌਕੇ ਤੇ ਕੋਈ ਨਹੀਂ ਆ ਠੀਕ ਹੈ ਜੋ ਵੀ ਮੰਦੀਓ ਕਰ ਰਹੇ ਨੇ